ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਤੇ ਦੋਸਤੋ, ਅੱਜ ਅਖੀਰ ਉਹ ਘੜੀ ਆ ਹੀ ਗਈ ਜਿਹਦਾ ਆਪਾਂ ਨੂੰ ਬਹੁਤ ਲੰਬੇ ਸਮੇਂ ਤੋਂ ਇੰਤਜ਼ਾਰ ਸੀ, ਮਤਲਬ ਕਿ ਜਿਹੜੀ ਆਪਾਂ Amazon ਤੋਂ ਮੰਗਾਈ ਸੀ। ਤੇ ਇਹਨੂੰ ਅੱਜ ਆਪਾਂ ਕਰਾਂਗੇ ਅਨਬਾਕਸ ਤੇ ਨਾਲੇ ਤੁਹਾਨੂੰ ਦਿਖਾਵਾਂਗੇ। ਲਓ ਜੀ, ਸਭ ਤੋਂ ਪਹਿਲਾਂ ਆਪਾਂ ਇਹਦਾ ਜਿਹੜਾ ਕਾਗਜ਼ ਆ ਉਹ ਪੱਟ ਦਿੰਦੇ ਆ, ਵੇਖਦੇ ਆ ਕਿੱਧਰੋਂ ਇਹ ਜਿਹੜਾ ਖੁੱਲਣਾ ਆ, ਓਪਨ ਨਹੀਂ ਹੋ ਰਿਹਾ, ਪਤਾ ਨਹੀਂ ਲੱਗ ਰਿਹਾ ਇਹਦਾ ਕੀ ਸਿਸਟਮ ਆ। ਚੱਕੋ ਬਈ, ਇੱਧਰ ਹੋ ਗਿਆ ਜੀ ਇਹਦਾ ਹਿਸਾਬ ਕਿਤਾਬ ਜਿਹਾ ਓਪਨ। ਤੇ ਹੁਣ ਆਪਾਂ ਜਿਹੜਾ ਵਾ ਅੰਦਰੋਂ ਬਾਕਸ ਕੱਢ ਕੇ ਤੁਹਾਨੂੰ ਦਿਖਾਉਂਦੇ ਆ ਕਿ ਇਹਦਾ ਕੀ ਸਿਸਟਮ ਆ। ਬਈ ਸਭ ਤੋਂ ਪਹਿਲਾਂ ਇਹਨਾਂ ਨੇ ਜਿਹੜਾ ਵਾ ਆਹ ਬਿੱਲ ਜਿਹਾ ਵਿੱਚ ਦਿੱਤਾ ਹੈ ਤੇ ਬਿੱਲ ਤੇ ਆਪਾਂ ਨੂੰ ਪਤਾ ਹੀ ਆ ਕਿ ਕਿੰਨੇ ਪੈਸੇ ਕਟਾਏ ਆ। ਤੇ ਤੁਸੀਂ ਕਮੈਂਟਾਂ ਦੇ ਵਿੱਚ ਦੱਸੋ ਕਿ ਇਹ ਜਿਹੜੀ ਵਾਚ ਆ ਕਿੰਨੇ ਦੀ ਹੋਊਗੀ। ਤੇ ਲਓ ਬਈ, ਡੱਬਾ ਆਪਣਾ ਜਿਹੜਾ ਵਾ ਓਪਨ ਹੋ ਚੁੱਕਾ ਹੈ। ਤੁਸੀਂ ਵੀ ਦੇਖੋ ਦੋਸਤੋ, ਬਹੁਤ ਹੀ ਸੋਹਣੀ ਜਿਹੜੀ ਪੈਕਿੰਗ ਆ ਉਹ ਲੱਗ ਰਹੀ ਆ। ਲਓ ਬਈ, ਆਪਾਂ ਇਹਦੀ ਜਿਹੜੀ ਪੈਕਿੰਗ ਆ ਉਹ ਖੋਲ ਲੈਂਦੇ ਆ ਕਿਸੇ ਤਿੱਖੀ ਚੀਜ਼ ਦੇ ਨਾਲ ਤੇ ਫਿਰ ਵੇਖਦੇ ਹਾਂ। ਜੀ, ਇੱਕ ਪੈਕਿੰਗ ਖੋਲ੍ਹਣ ਤੋਂ ਬਾਅਦ ਇੱਧਰੋਂ ਇਹਨਾਂ ਨੇ ਜਿਹੜੀ ਸੀਲ ਕੀਤੀ ਹੋਈ ਆ, ਪੂਰੀ ਪੈਕਿੰਗ ਜਿਹੜੀ ਆ ਬਿਲਕੁਲ ਐਨ ਜ਼ਬਰਦਸਤ ਕਰਕੇ ਭੇਜੀ ਹੋਈ ਆ। ਤੇ ਲਓ ਜੀ, ਇਹਦੇ ਵਿੱਚੋਂ ਨਿਕਲਿਆ ਵਾ ਇੱਕ card, "Thank you for your purchase", and ਇਹ ਦੋ ਕਾਰਡ ਹੋਰ ਨਿਕਲੇ, ਇੱਕ ਤੇ ਨੋਇਜ਼ ਕੰਪਨੀ ਦਾ ਨਿਕਲਿਆ ਤੇ ਦੂਸਰਾ ਹੈਗਾ ਹੈ ਜੀ ਇਹ ਬਲੈਕ ਵਾਲਾ ਕਾਰਡ ਹੈਗਾ, ਵਾਰੰਟੀ ਕਾਰਡ, 1 ਈਅਰ ਵਾਰੰਟੀ ਕਾਰਡ ਵੀ ਨਾਲ ਮਿਲਿਆ। ਤੇ ਇਹਦੇ ਅੰਦਰ ਇੱਕ ਜਿਹੜਾ ਵਾ ਹੋਰ ਜਿਹੜਾ ਰੈਪਰ ਜਿਹਾ ਪਿਆ ਵਾ, ਉਹ ਵੀ ਆਪਾਂ ਵੇਖਦੇ ਹਾਂ ਕੀ ਆ। ਓਕੇ ਓਕੇ, ਇਹ ਤਾਂ ਹੈਗੀਆਂ ਜੀ ਇੰਸਟਰਕਸ਼ਨਸ ਸਾਰੀਆਂ ਜਿਹੜੀਆਂ ਚਲਾਉਣ ਵਾਸਤੇ। ਤੇ ਇਹਦੇ ਵਿੱਚ ਚਲੋ ਇਹਨੂੰ ਆਪਾਂ ਇਹਦੇ ਵਿੱਚ ਰੱਖ ਦਿੰਦੇ ਹਾਂ। ਤੇ ਹੁਣ ਆਪਾਂ ਤੁਹਾਨੂੰ ਜਿਹੜੀ ਆ ਘੜੀ ਦਿਖਾਉਂਦੇ ਹਾਂ, ਉਹਦੇ ਵਿੱਚ ਕੀ ਸਿਸਟਮ ਆ। ਆਹ ਇੱਕ ਲਿਫਾਫਾ ਜਿਹਾ ਹੋਰ ਨਿਕਲਿਆ, ਇਹ ਵੀ ਆਪਾਂ ਖੋਲ੍ਹ ਕੇ ਵੇਖਦੇ ਹਾਂ ਇਹਦੇ ਵਿੱਚ ਕੀ ਆ। ਅੱਛਾ ਅੱਛਾ, ਇਹਦੇ ਵਿੱਚ ਹੋਣੀ ਹੈ ਜੀ ਡਾਟਾ ਕੇਬਲ, ਠੀਕ ਆ। ਇਹ ਹੈਗੀ ਆ ਜੀ ਚਾਰਜਿੰਗ ਕਰਨ ਨੂੰ ਵਾਚ ਆਪਣੀ, ਇਹਦੇ ਵਿੱਚ ਡਾਟਾ ਕੇਬਲ ਹੈ ਤੇ ਇਹਦੇ ਤੇ ਵੀ ਲਿਫਾਫਾ ਚਾੜ੍ਹਿਆ ਹੋਇਆ ਵਾ। ਇਹਨੂੰ ਵੀ ਖੋਲ੍ਹ ਕੇ ਆਪਾਂ ਵੇਖ ਹੀ ਲੈਂਦੇ ਹਾਂ ਕਿ ਇਹਦਾ ਕੀ ਹਿਸਾਬ ਕਿਤਾਬ ਹੈ। ਤੁਸੀਂ ਘੜੀ ਦੀ ਜਿਹੜੀ ਹੈ ਨਾ ਉਹ ਲੁੱਕ ਦੇਖੋ ਦੋਸਤੋ, ਬਹੁਤ ਹੀ ਜਿਹੜਾ ਕੰਫਰਟੇਬਲ ਜਿਹਾ ਨਾ ਇਹ ਲੱਗ ਰਿਹਾ ਵਾ। ਤੇ ਇਹ ਸਾਰੀ ਤੁਹਾਨੂੰ ਖੋਲ੍ਹ ਕੇ ਦਿਖਾਉਂਦੇ ਹਾਂ, ਨਾਲੇ ਤੁਹਾਨੂੰ ਬੰਨ੍ਹ ਕੇ ਵਿਖਾਉਂਦੇ ਹਾਂ ਤੇ ਇਹਨੂੰ ਔਨ ਵੀ ਆਪਾਂ ਕਰਕੇ ਦਿਖਾਉਂਦੇ ਹਾਂ। ਆਹ ਦੇਖੋ, ਇਹਦੀ ਬੈਕ ਸਾਈਡ ਬਹੁਤ ਹੀ ਵਧੀਆ ਜਿਹੜਾ ਵਾ। ਇਹਨੂੰ ਕਰਦੇ ਹਾਂ ਜੀ ਹੁਣ ਆਪਾਂ ਔਨ, ਤੇ ਔਨ ਕਰਕੇ ਮੈਨੂੰ ਲੱਗਦਾ ਕਿ ਸਭ ਤੋਂ ਪਹਿਲਾਂ ਇਹ ਇੱਕ ਬਾਰਕੋਡ ਜਿਹਾ ਸ਼ੋਅ ਕਰੂਗਾ ਕਿ ਆਪਣੀ ਜਿਹੜੀ ਆ ਡਿਵਾਈਸ ਦੇ ਨਾਲ ਇਹਨੂੰ ਕਨੈਕਟ ਕਰ ਲਓ। ਤੇ ਆ ਲਓ ਜੀ, ਇਹਦਾ ਅਬਾਊਟ ਸਾਰਾ ਕੁਝ ਇਹਦੇ ਵਿੱਚ ਆ ਰਿਹਾ। ਤੇ ਹੁਣ ਆਪਾਂ ਆਪਣੀ ਜਿਹੜਾ ਵਾ ਫੋਨ ਦੇ ਨਾਲ ਇਹਨੂੰ ਕਨੈਕਟ ਕਰ ਲੈਂਦੇ ਹਾਂ, ਪੇਅਰ ਵਿਦ your device. ਤੇ ਲਓ ਵੀ ਦੋਸਤੋ, ਫਾਈਨਲੀ ਸੈਟਅਪ ਹੋ ਗਿਆ ਤੇ ਹੁਣ ਆਪਾਂ ਜਿਹੜਾ ਵਾ ਇਹਨੂੰ ਰਿਸਟ ਤੇ ਬੰਨ੍ਹ ਕੇ ਵੇਖਦੇ ਹਾਂ। ਤੇ ਲਓ ਜੀ, ਇੱਥੋਂ ਹੀ ਆਪਣੇ ਨਾਲ ਦੀ ਨਾਲ ਫਾਈਨਲੀ ਜਿਹੜੀ ਸਮਾਰਟ ਵਾਚ ਦੀ ਲੁੱਕ ਆ ਉਹ ਤੁਸੀਂ ਵੇਖੋ ਬੱਝੀ ਹੋਈ ਕਿਵੇਂ ਦੀ ਲੱਗ ਰਹੀ ਹੈ। ਤੇ ਦੋਸਤੋ, ਜੇ ਹੁਣ ਵੀ ਇਹ ਚੰਗੀ ਨਾ ਲੱਗੇ ਤੇ ਫਿਰ ਤੇ ਆਪਣਾ 8000 ਲਾਇਆ ਖੂਹ ਖਾਤੇ ਹੀ ਆ। ਇਹਦੇ ਨਾਲ ਨਾਲ ਹੀ ਜਿਹੜਾ ਡੱਬਾ ਆ ਆਪਾਂ ਉਹ ਆਪਣਾ ਪੈਕ ਕਰ ਦਿੰਦੇ ਆ ਤੇ ਆਪਾਂ ਮਿਲਦੇ ਆ ਜੀ ਹੁਣ ਅਗਲੇ ਵਲੌਗ ਦੇ ਵਿੱਚ। ਤੇ ਨਾਲ ਦੀ ਨਾਲ ਦੋਸਤੋ, ਸਾਰਿਆਂ ਨੂੰ ਬਾਏ ਬਾਏ, ਸਤਿ ਸ੍ਰੀ ਅਕਾਲ ਜੀ।